ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਪਿੰਡ ਕੱਕਾ ਕੰਡਿਆਲਾ ਵਿੱਚ ਮਾਘੀ ਮੇਲੇ ਸੰਬੰਧ ਵਿੱਚ nagar kirtan ਹਰ ਸਾਲ ਕੱਢਿਆ ਜਾਂਦਾ ਹੈ। ਤਾਂ ਜੋ ਉਸ ਦਿਹਾੜੇ ਤੇ ਸਾਡੇ ਨਾਲ ਕਥਾਵਾਚਕ ਭਾਈ ਲਖਮੀਰ ਸਿੰਘ ਜੀ ਮੌਜੂਦ ਨੇ, ਇਤਿਹਾਸ ਤੋਂ ਵੀ ਜਾਣੂ ਕਰਵਾਵਾਂਗੇ। ਤੇ ਮਾਝੇ ਦਾ ਇਕਲੌਤਾ ਪਿੰਡ ਹੈ ਇਹ ਕੱਕਾ ਕੰਡਿਆਲਾ, ਜਿੱਥੇ 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਮਾਘੀ ਦੇ ਮੇਲੇ ਵਾਲੇ ਦਿਨ ਜਿਹੜਾ ਹੈ ਹਰ ਸਾਲ nagar kirtan ਕੱਢਿਆ ਜਾਂਦਾ। ਬਾਬਾ ਜੀ ਮੌਜੂਦ ਨੇ, ਜਾਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਚਾਹਾਂਗਾ ਬਾਬਾ ਜੀ, ਸੰਗਤਾਂ ਨੂੰ ਜਿਹੜਾ ਹੈ ਉਹ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇ, ਕਿਉਂਕਿ ਨਗਰ ਕੱਕਾ ਕੰਡਿਆਲਾ, ਕਿਉਂਕਿ ਬਾਕੀ ਨਗਰਾਂ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾਂ nagar kirtan ਜਿਹੜੇ ਹੈ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ 'ਚ ਨਿਕਲਦੇ ਹੈ। ਸਿਰਫ ਇੱਕ ਪਿੰਡ ਕੱਕਾ ਕੰਡਿਆਲਾ ਹੈ ਕਿ ਜਿੱਥੇ 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਅਤੇ ਮਾਘੀ ਦੇ ਮੇਲੇ ਸੰਬੰਧ ਵਿੱਚ ਜਿਹੜਾ ਹੈ ਉਹ nagar kirtan ਕੱਢਿਆ ਜਾਂਦਾ ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਸਥਾਨਾਂ ਤੇ ਬਹੁਤ ਵੱਡੇ ਭਾਗ ਲਾਏ ਜੀ, ਪਰ ਪਹਾੜੀ ਰਾਜੇ ਤੇ ਮੁਗਲੀਆ ਰਾਜੇ ਇਕੱਠੇ ਹੋ ਕੇ ਇਹਨਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਿੱਖਾਂ ਤੇ ਹਮਲੇ ਕਰਦੇ ਰਹੇ। ਹਾਲਾਤ ਇਹੋ ਜਿਹੇ ਬਣੇ, ਨਾ ਕੁਝ ਖਾਣ ਵਾਸਤੇ ਤੇ ਨਾ ਪੀਣ ਵਾਸਤੇ ਬਚਿਆ। ਅਜਿਹੇ ਹਾਲਾਤਾਂ ਦੇ ਸਮੇਂ ਕੁਝ ਸਿੱਖਾਂ ਨੇ ਆਖਿਆ, ਮਹਾਰਾਜ ਸਾਥੋਂ ਭੁੱਖ ਨਾਲ ਨਹੀਂ ਲੜਿਆ ਜਾਂਦਾ, ਅਸੀਂ ਅਨੰਦਪੁਰ ਸਾਹਿਬ ਨੂੰ ਛੱਡਣਾ ਚਾਹੁੰਦੇ ਹਾਂ। ਮਹਾਰਾਜ ਜੀ ਨੇ ਆਖਿਆ ਵੀ ਫਿਰ ਲਿਖ ਕੇ ਦੇ ਦਿਓ ਕਾਗਜ਼ ਉੱਤੇ। ਉਹਨਾਂ ਨੇ ਲਿਖ ਕੇ ਦੇ ਦਿੱਤਾ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ ਆ। ਇਹ ਕੁਝ ਗਿਣਤੀ ਦੇ ਸਿੱਖ ਆ ਜਿਹੜੇ ਬੇਦਾਵਾ ਲਿਖ ਕੇ ਮਾਰਨ ਦੇ ਆਏ ਆ। ਇਧਰੋਂ ਦਸ਼ਮੇਸ਼ ਪਾਤਸ਼ਾਹ ਮਹਾਰਾਜ ਜੀ ਅਨੰਦਪੁਰ ਸਾਹਿਬ ਨੂੰ ਛੱਡਦੇ ਆ, ਫਿਰ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਬਾਅਦ ਰਾਏਕੋਟ ਜਾਂਦੇ ਆ। ਅੱਗੋਂ ਚੌਧਰੀ ਸਮੀਰ, ਲਖਮੀਰ ਤੇ ਤਖਤਮਲ ਜਿਹੜੇ ਤਿੰਨ ਭਰਾ, ਇਹ ਪਾਲਕੀ 'ਚ ਬਿਠਾ ਕੇ ਮਹਾਰਾਜ ਜੀ ਨੂੰ ਦੀਨਾ ਕਾਂਗੜ ਤੱਕ ਲੈ ਕੇ ਗਏ। ਇਧਰੋਂ ਭਾਈ ਮਹਾ ਸਿੰਘ ਜੀ ਤੇ ਮਾਈ ਭਾਗ ਕੌਰ ਜੀ ਝਬਾਲ ਵਾਲੇ, ਇਹਨਾਂ ਨੇ ਉਸ ਵੇਲੇ ਬਾਕੀ ਸਿੱਖਾਂ ਦੀ ਅਣਖ ਨੂੰ ਵੰਗਾਰਿਆ ਵੀ ਬੰਦਾ ਭੁੱਲਣ ਆ ਰਿਹਾ, ਸਾਨੂੰ ਭੁੱਲ ਬਖਸ਼ਾਉਣੀ ਚਾਹੀਦੀ ਆ।
ਜੀ ਜੀ।
ਮਹਾਰਾਜ ਉੱਥੇ ਕੋਟ ਕਪੂਰੇ ਜਾਂਦੇ ਆ। ਚੌਧਰੀ ਕਪੂਰੇ ਨੂੰ ਆਖਿਆ ਵੀ ਸਾਨੂੰ ਕਿਲਾ ਦੇ ਦੇ। ਉਹਨੇ ਆਖਿਆ, ਮਹਾਰਾਜ ਦੁਸ਼ਮਣਾਂ ਦੀ ਫੌਜ ਬੜੀ ਵੱਡੀ ਆ, ਤੁਹਾਡੀ ਤਾਂ ਵਿਗੜੀ ਆ ਤੇ ਮੇਰੀ ਵੀ ਵਿਗੜ ਜਾਏਗੀ। ਮਹਾਰਾਜ ਕਹਿਣ ਲੱਗੇ, ਸਮਾਂ ਆਵੇਗਾ, ਇਹੋ ਕੋਟ ਈਸੇ ਖਾਂ ਤੈਨੂੰ ਫਾਹੇ ਲਾ ਕੇ ਮਾਰੇਗਾ। ਔਰ ਉਹਦੇ ਤੋਂ ਬਾਅਦ ਦਸ਼ਮੇਸ਼ ਪਾਤਸ਼ਾਹ ਮਹਾਰਾਜ ਜੀ ਜਿਹੜਾ ਜੈਤੋ, ਢਿਲਵਾਂ ਇਹਨਾਂ ਤੋਂ ਲੰਘ ਕੇ ਜਿੱਥੇ ਗੁਰਦੁਆਰਾ ਟੁੱਟੀ ਗੰਢੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਆ, ਮਹਾਰਾਜ ਉਹਦੇ ਲਾਗੇ ਰਮਿਆਣਾ ਪਿੰਡ ਪਹੁੰਚਦੇ ਆ। ਇਧਰੋਂ ਕੁਝ ਉਹ ਬੰਦੇ ਜਿਨ੍ਹਾਂ ਨੂੰ ਪੰਚਾਇਤ ਦੇ ਮੁਖੀਏ ਕਿਹਾ ਜਾਂਦਾ ਹੈ, ਉਹਨਾਂ ਆਖਿਆ, ਗੁਰੂ ਗੋਬਿੰਦ ਸਿੰਘ ਜੀ ਸਾਡੇ ਕੋਲ ਹਥਿਆਰ ਏਡੇ ਵੱਡੇ ਨਹੀਂ ਆ, ਹਥਿਆਰ ਛੱਡ ਦਿਓ, ਲੜਾਈ ਝਗੜਾ ਮੁੱਕ ਜਾਏਗਾ, ਐਡੀ ਵੱਡੀ ਸਰਕਾਰ ਦੇ ਨਾਲ ਅਸੀਂ ਕਿਵੇਂ ਲੜ ਸਕਦੇ ਹਾਂ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਖਿਆ, ਸਾਨੂੰ ਦੋਗਲੇ ਸਿੱਖਾਂ ਦੀ ਕੋਈ ਲੋੜ ਨਹੀਂ ਹੈ, ਸਾਨੂੰ ਆਸਰਾ ਅਕਾਲ ਪੁਰਖ ਪ੍ਰਮਾਤਮਾ ਦਾ, ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਾਨੁਖ ਦੀ ਪ੍ਰੀਤ ਤਿਆਗ। ਜਿਹੜੇ ਕੁਝ ਦੋਗਲੀ ਨੀਤੀ ਵਾਲੇ ਸਨ, ਵਾਪਸ ਮੁੜ ਆਏ। ਉਹਨਾਂ ਨੇ ਇੱਥੇ ਵੀ ਲਿਖ ਦਿੱਤਾ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ ਆ। ਪਰ ਭਾਈ ਮਹਾਂ ਸਿੰਘ ਜੀ ਤੇ ਮਾਈ ਭਾਗ ਕੌਰ ਜੀ ਦੀ ਅਣਖ ਜਿਹੜੀ ਜਾਗੀ, ਉਹਨਾਂ ਆਖਿਆ ਬੜੇ ਦੁੱਖ ਦੀ ਗੱਲ, ਅਸੀਂ ਲੜਾਂਗੇ, ਮਰਾਂਗੇ, ਸ਼ਹੀਦ ਹੋਵਾਂਗੇ। ਜਿੱਥੇ ਅੱਜ ਇਹ ਗੁਰਦੁਆਰਾ ਟੁੱਟੀ ਗੰਢੀ ਮੁਕਤਸਰ, ਉਹਨਾਂ ਨੇ ਆਪਣੀਆਂ ਦਸਤਾਰਾਂ ਤੇ ਕੁਝ ਕੱਪੜੇ ਜਿਵੇਂ ਨਿਹੰਗ ਸਿੰਘਾਂ ਦੀ ਛਾਉਣੀ ਹੁੰਦੀ ਹੈ, ਦੁਸ਼ਮਣ ਵਜ਼ੀਰ ਖਾਂ ਫੌਜਾਂ ਚਾੜ੍ਹੀ ਆਉਂਦਾ ਵੀ ਸਤਿਗੁਰਾਂ ਨੂੰ ਅਸੀਂ ਫੜ ਲੈਣਾ ਤੇ ਮਾਰ ਲੈਣਾ। ਇਹਨਾਂ ਗੁਰੂ ਕੇ ਸਿੱਖਾਂ ਨੇ 10-10 ਦਾ ਜਥਾ ਬਣਾ ਕੇ ਇਹੋ ਜਿਹਾ ਹਮਲਾ ਕੀਤਾ, ਵਜ਼ੀਰ ਖਾਂ ਦੀਆਂ ਫੌਜਾਂ ਨੂੰ ਭਾਜੜਾਂ ਪਾ ਦਿੱਤੀ। ਅਖੀਰ 40 ਸਿੱਖ ਸ਼ਹੀਦ ਹੋ ਜਾਂਦੇ ਆ। ਭਾਈ ਮਹਾਂ ਸਿੰਘ ਦੀ ਸਹਿਕਦੇ ਆ, ਮਾਈ ਭਾਗ ਕੌਰ ਜੀ ਬੇਹੋਸ਼ ਹੋਏ ਆ। ਬਹੁਤ ਵੱਡੀ ਜੰਗ ਆਰੰਭ ਹੋਈ। ਇਸ ਜੰਗ ਦੇ ਵਿੱਚ 40 ਸਿੰਘ ਸ਼ਹੀਦ ਹੋ ਜਾਂਦੇ ਆ। ਵਜ਼ੀਰ ਖਾਂ ਵੇਂਹਦਾ ਵੀ ਹੁਣ ਕੋਈ ਨਹੀਂ ਆ ਰਿਹਾ, ਔਰ ਉਹਨੇ ਆਖਿਆ ਕਪੂਰਿਆ ਸਾਨੂੰ ਇਹ ਦੱਸ ਵੀ ਗੁਰੂ ਗੋਬਿੰਦ ਸਿੰਘ ਇਹਨਾਂ ਵਿੱਚੋਂ ਕੌਣ ਆ? ਉਹਨੇ ਆਖਿਆ ਮਹਾਰਾਜ ਗੁਰੂ ਗੋਬਿੰਦ ਸਿੰਘ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਪੂਰੇ ਨੂੰ ਪੁੱਛਿਆ ਵੀ ਸਤਿਗੁਰੂ, ਉਹ ਕਹਿੰਦੇ ਵੀ 30 ਮੀਲ ਅੱਗੇ ਜਾ ਕੇ ਪਾਣੀ ਮਿਲੇਗਾ, 10 ਮੀਲ ਪਿੱਛੇ ਜਾਵਾਂਗੇ ਪਾਣੀ ਮਿਲੇਗਾ। ਫੌਜ ਨੇ ਆਖਿਆ ਵੀ ਸਾਡੀਆਂ ਬਾਹਾਂ ਖੜੀਆਂ ਨੇ, ਅਸੀਂ ਤੇ ਪਾਣੀ ਤੋਂ ਤਿਹਾਏ ਹੀ ਮਰ ਜਾਵਾਂਗੇ। ਅਖੀਰ ਵਜੀਦ ਖਾਂ ਪਛਾਣ ਨੂੰ ਮੁੜਿਆ। ਦਸ਼ਮੇਸ਼ ਪਾਤਸ਼ਾਹ ਜੀ ਟਿੱਬੀ ਸਾਹਿਬ ਤੋਂ ਹੇਠਾਂ ਉਤਰੇ, ਭਾਈ ਮਹਾਂ ਸਿੰਘ ਜੀ ਦਾ ਮੁਖੜਾ ਸਾਫ਼ ਕੀਤਾ, ਗੋਦ ਵਿੱਚ ਲਿਆ, ਆਖਿਆ ਇਹ ਮੇਰਾ 10,000 ਸਿੱਖ ਆ, ਆਹ ਮੇਰਾ 5,000 ਸਿੱਖ ਆ। ਇਹਨੇ 5000 ਫੌਜ ਦੇ ਨਾਲ ਮੁਕਾਬਲਾ ਕੀਤਾ ਤੇ ਭਾਈ ਮਹਾਂ ਸਿੰਘ ਜੀ ਦਾ ਮੁਖੜਾ ਸਾਫ਼ ਕਰਦਿਆਂ ਹੋਇਆਂ ਮਹਾਰਾਜ ਜੀ ਨੇ ਆਖਿਆ ਦੱਸ ਭਾਈ ਮਹਾਂ ਸਿੰਘਾ ਕੀ ਚਾਹੀਦਾ ਹੈ? ਉਹਨੇ ਇੱਕੋ ਗੱਲ ਆਖੀ, ਕਹਿਣ ਲੱਗੇ ਪਾੜ ਦੇ, ਬਸ ਪਾੜ ਦੇ ਦਾਤਾ ਬੇਦਾਵਾ ਪਾੜ ਦੇ, ਨਾਦਾਨ ਸਾਂ ਇਨਸਾਨ ਸਾਂ, ਨਾ ਤੇਰੇ ਵਾਂਗੂ ਪ੍ਰੀਤਮਾ ਬਲਵਾਨ ਸਾਂ, ਭੁੱਲਾਂ ਕਰਾਵੇਂ ਆਪ ਵੀ ਬਖਸ਼ਾਂਦਾ ਵੀ ਤੂੰ ਆਪ ਏ, ਵਾਹ ਵਾਹ ਅਨੋਖਾ ਬਾਪ ਏ, ਵਾਹ ਵਾਹ ਤੂੰ ਸਾਡਾ ਬਾਪ ਏ। ਮਹਾਰਾਜ ਆ ਬੇਦਾਵਾ ਪਾੜ ਦਿਓ ਜਿਹੜੇ ਸਾਡੇ ਕੋਈ ਸਾਥੀ ਲਿਖ ਕੇ ਦੇ ਆਏ ਸਨ। ਸਤਿਗੁਰਾਂ ਨੇ ਕਮਰ ਕੱਸੇ ਵਿੱਚੋਂ ਕੱਢਿਆ, ਹਵਾ 'ਚ ਖਿਲਾਰ ਦਿੱਤਾ, ਆਖਿਆ ਟੂਟੀ ਗਾਡਰ ਹਾਰ ਤੇ ਗੋਪਾਲ ਆ, ਭਾਈ ਮਹਾਂ ਸਿੰਘਾ ਤੂੰ ਵੀ ਮਦਦਗਾਰ ਬਣਿਓ। ਤੇ ਮਾਈ ਭਾਗ ਕੌਰ ਜੀ ਨੂੰ ਵੀ ਸੁਰਤ ਵਿੱਚ ਲਿਆਂਦਾ ਤੇ ਉਸ ਮਹਾਨ ਸ਼ਹੀਦੀ ਜਿਹੜੇ 40 ਮੁਕਤਿਆਂ ਦੀ ਯਾਦ ਹੈ ਉਹਨੂੰ ਸਮਰਪਿਤ ਨਗਰ ਕੱਕਾ ਕੰਡਿਆਲਾ ਦੀ ਸੰਗਤ ਵੱਲੋਂ ਬਹੁਤ ਵਧੀਆ ਉਦਮ ਕੀਤਾ ਗਿਆ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ 40 ਨੂੰ ਸਦਾ ਹੀ ਨਮਸਕਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰਾਂ ਵਿਖਾ ਦਿੱਤੀਆਂ ਜਾਣ। ਇਸ ਵੇਲੇ ਅਸੀਂ ਨਗਰ ਪਿੰਡ ਕੱਕਾ ਕੰਡਿਆਲਾ ਦੇ ਵਿੱਚ ਮੌਜੂਦ ਹਾਂ ਕਿ ਜਿੱਥੇ 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ nagarkirtan ਜਿਹੜਾ ਹੈ ਉਹ ਹਰ ਸਾਲ ਸਜਾਇਆ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਬਾਬਾ ਜੀ ਨੇ ਤੁਹਾਨੂੰ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਹੈ ਤੇ ਜਿੱਥੋਂ ਤੱਕ ਵੀ ਸਾਡੀ ਇਹ ਵੀਡੀਓ ਪਹੁੰਚ ਰਹੀ ਹੈ, ਅੱਜ ਸੰਗਰਾਂਦ ਦੇ ਇਸ ਪਵਿੱਤਰ ਦਿਹਾੜੇ ਤੇ, ਮਾਘੀ ਦੀ ਸੰਗਰਾਂਦ ਤੇ, ਜੋ ਅੱਜ ਮੁਕਤਸਰ ਸਾਹਿਬ ਵਿਖੇ ਇੱਕ ਵੱਡਾ ਇਸ ਸ਼ਹੀਦੀ ਜੋੜ ਮੇਲਾ ਵੀ ਉੱਥੇ ਮਨਾਇਆ ਜਾਂਦਾ ਹੈ। ਇਸ ਦੇ ਸੰਬੰਧ ਦੇ ਵਿੱਚ ਪਿੰਡ ਕੱਕਾ ਕੰਡਿਆਲਾ ਦੇ ਵਿੱਚ ਵੀ ਜਿਹੜਾ ਹੈ ਉਹ nagar kirtan ਕੱਢਿਆ ਜਾਂਦਾ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak, ਤਰਨ।